ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਾਈ ਸਤੰਬਰ ਦੋ ਹਜ਼ਾਰ ਪੱਚੀ, ਸਵੇਰ ਦਾ ਟਾਈਮ ਜਿਹੜਾ ਉਹ ਸਾਢੇ ਛੇ ਵੱਜ ਚੁੱਕੇ ਆ। ਮੈਂ ਆਪਦੇ ਭਾਈਚਾਰੇ ਨੂੰ ਹਰੀਕਿਆਂ ਵਾਲੇ ਹੈਡ ਤੋਂ ਅੱਜ ਥੱਲੜੇ ਬੰਨਿਓ ਜਿਹੜੀ ਵੀਡੀਓ ਬਣਾ ਕੇ ਜਾਣਕਾਰੀ ਦੇਣੀ ਚਾਹੁੰਦਾ, ਕਿਉਂਕਿ ਅੱਜ ਪਾਣੀ ਦੀ ਜਿਹੜੀ ਆਮਦ ਉਹ ਚੁਰੰਜਾ ਹਜ਼ਾਰ ਕਿਊਸਕ ਹਰੀਕੇ ਪਾਣੀ ਜਿਹੜਾ ਪੁੱਜ ਰਿਹਾ ਹੈ ਔਰ ਜਿਹੜਾ ਡਾਊਨ ਜਾ ਰਿਹਾ ਹੈ ਉਹ ਪੈਂਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਥੱਲੇ ਅਜੇ ਵੀ ਛੱਡਿਆ ਜਾ ਰਿਹਾ ਹੈ। ਮੈਂ ਦਿਖਾਉਣਾ ਚਾਹੁੰਦਾ ਕਿਉਂਕਿ ਆ ਥੱਲੜੇ ਬੰਨਿਓ ਕਿ ਆਹ ਦੇਖ ਸਕਦੇ ਹੋ ਤੁਸੀਂ, ਹਰੀਕੇ ਵਾਲੇ ਹੈਡ ਤੋਂ ਜਿਹੜਾ ਥੱਲੇ ਪੈਂਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਹੈ ਔਰ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਾਊਨ ਹੋਇਆ ਹੈ ਉਹ ਲਗਭਗ ਚੌਦਾਂ ਹਜ਼ਾਰ ਕਿਊਸਕ ਜਿਹੜਾ ਉਹ ਪਾਣੀ ਡਾਊਨ ਹੋ ਚੁੱਕਿਆ ਹੈ। ਹੁਣ ਕੋਈ ਜ਼ਿਆਦਾ ਮੈਂ ਸਮਝਣਾ ਜ਼ਿਆਦਾ ਦਿਨ ਨਹੀਂ, ਵੱਧ ਤੋਂ ਵੱਧ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਮੁਕੰਮਲ ਤੌਰ ਤੇ ਜਿਹੜੇ ਥੱਲੇ ਨੂੰ ਪਾਣੀ ਛੱਡਿਆ ਜਾ ਰਿਹਾ ਹੈ ਉਹ ਦਰ ਜਿਹੜੇ ਉਹ ਬੰਦ ਕਰ ਦਿੱਤੇ ਜਾਣਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਹਰੀਕੇ ਵਾਲੇ ਹੈਡ ਤੋਂ ਆਪਦੇ ਭਾਈਚਾਰੇ ਨੂੰ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ, ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।